Guru Waheguru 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 Waheguru
Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru
Waheguru Sahib ji. ਹਰ ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਸਤਾਰੇ। ਵਾ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਸਤ ਸੰਗਤ ਦੀਆਂ ਘੜੀਆਂ ਦੇ ਅੰਦਰ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨ ਪਿੰਡ ਨਗਰ ਵਧਾਤੇ ਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਿਆਰ ਦੇ ਦਸਵੀਂ ਦੇ ਪਵਿੱਤਰ ਦਿਹਾੜੇ ਤੇ ਆਪਾਂ ਰਲ ਮਿਲ ਕੇ ਸਤ ਸੰਗਤ ਦੀਆਂ ਘੜੀਆਂ ਦੇ ਵਿੱਚ ਇਕੱਤਰ ਹੋਏ ਹਾਂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਬਖਸ਼ਿਸ਼ ਕਿਰਪਾ ਹੈ। ਧੰਨ ਧੰਨ ਸੰਤ ਬਾਬਾ ਗੇਜਾ ਸਿੰਘ ਜੀ ਹੋਰਾਂ ਨੇ ਜੀਵਨ 'ਚ ਲੰਮੀਆਂ ਕਮਾਈਆਂ ਕੀਤੀਆਂ, ਸੱਚਖੰਡ ਚਲੇ ਜਾਣ ਤੋਂ ਬਾਅਦ ਵੀ ਉਹ ਕਮਾਈਆਂ ਲਗਾਤਾਰ ਵਰਤਾਵਾ ਵਰਤਾ ਰਹੀਆਂ ਨੇ। ਆਓ ਜਿੱਥੇ ਜਿੱਥੇ ਬੈਠੇ ਹੋ ਇੱਕ ਵਾਰੀ ਦੋਨੋਂ ਹੱਥ ਇਸ ਤਰ੍ਹਾਂ ਜੋੜੋ, ਦੋਨੋਂ ਹੱਥ ਜੋੜ ਕੇ ਤੇ ਸਾਰੇ ਗੱਜ ਵੱਜ ਕੇ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਮਹਾਂਪੁਰਖਾਂ ਦੀ ਹੱਥਾਂ ਦੁਆਰਾ ਰਚਨਾ ਨੂੰ ਆਪ ਜੀ ਕਿਵਤਾ ਨੂੰ ਸਰਵਣ ਕਰ ਰਹੇ ਸਨ। ਮਹਾਰਾਜ ਜੈ ਜੈ ਜੈਕਾਰ ਕਰੇ ਸਭ ਕੋਈ। ਜਦੋਂ ਵਾਹਿਗੁਰੂ ਦੀ ਭਗਤੀ ਕਰਦਾ ਹੈ, ਵਾਹਿਗੁਰੂ ਦੀ ਕੋਈ ਇਬਾਦਤ ਕਰਦਾ ਹੈ, ਰੱਬ ਦੇ ਸਤ ਸੰਗਤ ਦੀ ਘੜੀ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦਾ ਹੈ, ਗੁਰੂ ਸਾਹਿਬ ਦੀ ਸਿੱਖਿਆ ਨੂੰ ਸੁਣਦਾ ਹੈ, ਜੀਵਨ ਕਮਾਉਂਦਾ ਹੈ, ਫਿਰ ਮਹਾਰਾਜ ਕਹਿੰਦੇ ਉਹਦੀ ਜੈ ਜੈਕਾਰ ਸਦੀਵੀ ਹੁੰਦੀ ਰਹਿੰਦੀ ਹੈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਸਾਰੇ ਉਸ ਪਰਮਾਰਥ ਵੱਲ ਚੱਲਣ ਵਾਲੀ ਰੱਬ ਦੀ ਰੂਹ ਦੀ ਜੈ ਜੈਕਾਰ ਹੁੰਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਾਵਨ ਪਵਿੱਤਰ ਬਚਿੱਤਰ ਨਾਟਕ ਦੇ ਬੜੇ ਸੋਹਣੇ ਬੋਲ ਨੇ ਕਿ ਵਾਹਿਗੁਰੂ ਪ੍ਰਮਾਤਮਾ ਦੀ ਭਗਤੀ ਕਰਦਿਆਂ ਕਰਦਿਆਂ ਪਰਮਾਤਮਾ ਅਕਾਲ ਪੁਰਖ ਕਹਿਣ ਲੱਗਾ, ਮੈਂ ਸੰਸਾਰ ਤੇ ਬਹੁਤ ਭੇਜੇ, ਦੇਵੀ ਦੇਵ ਪੈਗੰਬਰ ਭੇਜੇ, ਸਾਰੇ ਮੇਰੇ ਨਾਮ ਦੀ ਗੱਲ ਘੱਟ ਕਰਦੇ ਆ, ਆਪ ਦਾ ਨਾਮ ਜ਼ਿਆਦਾ ਕਰ ਜਪਾਉਂਦੇ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਿੱਤਰ ਨਾਟਕ ਦੇ ਵਿੱਚ ਬੜਾ ਸੋਹਣਾ ਆਪਦੇ ਜੀਵਨ ਨੂੰ, ਵਰਤਾਂਤ ਨੂੰ ਮਹਾਰਾਜ ਨੇ ਲਿਖਿਆ। ਅਕਾਲ ਪੁਰਖ ਕਹਿੰਦੇ ਵੀ ਤੈਨੂੰ ਸੰਸਾਰ ਤੇ ਭੇਜਣਾ ਹੈ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦ્વੈ ਤੇ ਏਕ ਰੂਪ ਹੋਏ ਗਇਓ। ਆਪਣਾ ਜੀਵਨ ਦੋ ਭਾਅ 'ਚ ਚੱਲਦਾ ਹੈ ਤੇ ਪਰਮਾਤਮਾ ਕਹਿੰਦੇ ਮੈਂ ਤੈਨੂੰ ਇੱਕ ਪਾਸੇ ਕਰਨਾ ਚਾਹੁੰਦਾ। ਜਦੋਂ ਇੱਕ ਪਾਸੇ ਹੋ ਜਾਈਏ ਨਾ, ਇੱਕ ਪਾਸੇ ਤੁਰੀਏ ਤੇ ਆਨੰਦ ਵੱਖਰਾ ਹੈ, ਇੱਕ ਪਾਸੇ ਗੁਰੂ ਸਾਹਿਬ ਨਾਲ ਸਦੀਵੀ ਜੁੜੇ ਰਹੀਏ ਆਨੰਦ ਵੱਖਰਾ ਹੈ। ਥਾਂ ਥਾਂ ਕਿਤੇ ਨਾ ਜਾਇਆ ਕਰੋ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਆਇਆ ਕਰੋ ਤੇ ਗੁਰੂ ਗ੍ਰੰਥ ਸਾਹਿਬ ਕੋਲ ਬਹਿ ਕੇ ਜਪਜੀ ਸਾਹਿਬ ਪੜ੍ਹੋ, ਗੁਰੂ ਕੋਲੇ ਬਹਿ ਕੇ ਬਾਣੀ ਸਰਵਣ ਕਰੋ, ਗੁਰੂ ਸਾਹਿਬ ਦੇ ਕੋਲ ਬਹਿ ਕੇ ਗੁਰੂ ਸਾਹਿਬ ਤੋਂ ਮਹਾਰਾਜ ਤੋਂ ਨਾਮ ਧਨ ਦੀ ਅਸੀਸ ਮੰਗਿਆ ਕਰੋ। ਤੇ ਅਕਾਲ ਪੁਰਖ ਕਹਿਣ ਲੱਗੇ ਵੀ ਤੈਨੂੰ ਸੰਸਾਰ ਤੇ ਭੇਜਣਾ ਹੈ।
ਰੱਬ ਦੀ ਇਬਾਦਤ ਕਰਦਿਆਂ ਕਰਦਿਆਂ ਗੁਰੂ ਗੋਬਿੰਦ ਸਿੰਘ ਕਹਿੰਦੇ ਮੈਂ ਸੰਸਾਰ ਤੇ ਨਹੀਂ ਜੇ ਜਾਣਾ, ਮੈਨੂੰ ਬੜਾ ਆਨੰਦ ਹੈ, ਬੜਾ ਖੇੜਾ ਹੈ, ਬੜੀ ਖੁਸ਼ੀ ਹੈ। ਤੇ ਅਕਾਲ ਪੁਰਖ ਕਹਿਣ ਲੱਗਾ ਮੇਰਾ ਪੁੱਤ ਬਣ ਕੇ ਜੇ ਤੂੰ ਜਾਵੇ ਨਾ ਤੇ ਕੰਮ ਬੜਾ ਸੰਸਾਰ ਤੇ ਜ਼ਰੂਰੀ ਹੈ। ਜਾਤ ਪਾਤ, ਵਹਿਮ ਭਰਮ, ਝੂਠ, ਨਿੰਦਿਆ, ਹਾਹਾਕਾਰ ਦੁਨੀਆ ਤੇ ਮੱਚੀ ਪਈ ਹੈ। ਜੇ ਤੂੰ ਮੇਰਾ ਪੁੱਤ ਬਣ ਕੇ ਜਾਵੇ ਨਾ, ਮੈਂ ਆਪਣਾ ਸੁੱਤ ਤੋਹੇ ਨਵਾਜਾ, ਮੈਂ ਹੂੰ ਪਰਮ ਪੁਰਖ ਕੋ ਦਾਸਾ। ਤੇ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਜੇ ਤੁਸੀਂ ਆਪਦਾ ਥਾਪੜਾ ਦੇ ਕੇ ਭੇਜੋ ਨਾ, ਫੇਰ ਆਨੰਦ ਵੱਖਰਾ ਹੀ ਹੈ। ਜਿੰਨਾ ਮਹਾਂਪੁਰਖਾਂ ਦੇ ਵੱਡੇ ਵੱਡੇ ਜਪ ਤਪ ਦੇ ਸਮਾਗਮ ਹੁੰਦੇ ਆ ਨਾ, ਉਹਨਾਂ ਦੇ ਮਗਰ ਵੱਡੇ ਵੱਡੇ ਥਾਪੜੇ ਹੁੰਦੇ ਆ, ਤਾਂ ਇਹ ਕਾਰਜ ਹੁੰਦੇ ਨੇ। ਅਠਾਈਏ ਦਾ ਜਿਹੜਾ ਜਾਪ ਹੈ ਨਾ, ਮਾਘ ਮਹੀਨੇ ਚ ਆਉਣਾ, ਤੇ ਤੁਸੀਂ ਸਾਰਿਆਂ ਨੇ ਗੱਜ ਵੱਜ ਕੇ ਹਾਜ਼ਰੀਆਂ ਭਰਨੀਆਂ, ਤਿਲ ਫੁੱਲ ਤਨ ਮਨ ਧਨ ਰੱਖਣਾ। ਮਹਾਂਪੁਰਖਾਂ ਦੇ ਵੱਡੇ ਵੱਡੇ ਜਪ ਤਪ ਮਹਾਰਾਜ ਕਹਿੰਦੇ ਮਾਘ ਮਜਨ ਸੰਗ ਸਾਧੂਆਂ, ਸਾਧੂਆਂ ਨੇ ਫਿਰ ਭਗਤੀ ਕੀਤੀ, ਵਾਹਿਗੁਰੂ ਦੀ ਇਬਾਦਤ ਕੀਤੀ, ਤੇ ਇਸੇ ਤਰ੍ਹਾਂ ਇਬਾਦਤ ਕਰਦਿਆਂ ਕਰਦਿਆਂ ਫਿਰ ਮਾਘ ਦੇ ਵੱਡੇ ਅਠਾਈਏ ਦੇ ਜਾਪ ਆ ਰਹੇ ਨੇ। ਤੂੰ ਸਾਰੀਆਂ ਸੰਗਤਾਂ ਨੇ ਭਾਈ ਤੁਸੀਂ ਹਾਜ਼ਰੀ ਭਰਨੀ। ਜਪ ਤਪ ਦੀ ਗੱਲ ਹੋ ਰਹੀ ਹੈ। ਜਿਨ੍ਹਾਂ ਨੇ ਜਪ ਤਪ ਕੀਤਾ, ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੱਡਾ ਸਾਰਾ ਥਾਪੜਾ ਦੇ ਕੇ ਅਕਾਲ ਪੁਰਖ ਕਹਿੰਦੇ ਜਾ, ਜਿੱਥੇ ਵਾਅਦਾ ਕੀਤਾ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਲਸ ਰਾਏ ਜੌਹਰੀ ਨਾਲ, ਜਿਹੜੀ ਪਟਨੇ ਦੀ ਧਰਤੀ ਵਸਦੀ ਸੀ ਉੱਜੜ ਜਾਂਦੀ ਸੀ, ਬਾਈ ਵਾਰ ਇਤਿਹਾਸ 'ਚ ਲਿਖਿਆ ਵੀ ਉੱਜੜ ਗਈ ਵਸ ਗਈ, ਉੱਜੜ ਗਈ ਵਸ ਗਈ। ਪਰ ਜਿਸ ਦਿਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਰਾਏ ਦਾ ਜਿਸ ਦਿਨ ਪ੍ਰਕਾਸ਼ ਹੋਇਆ, ਉਹ ਵਸਦੀ ਹੋਈ ਧਰਤੀ, ਉਹ ਉੱਜੜੀ ਹੋਈ ਧਰਤੀ ਵਸਣ ਲੱਗ ਪਈ। ਉਸ ਧਰਤੀ ਤੇ ਪਿਆਰ ਮੁਹੱਬਤ, ਉਸ ਧਰਤੀ ਤੇ ਬਹੁਤ ਸੋਹਣਾ ਖੇੜਾ ਬਣ ਗਿਆ। ਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਤਾ ਨਾ ਪ੍ਰਚਾਰ ਫੇਰੀਆਂ ਤੇ ਗਏ ਸਨ। ਸਾਡਾ ਸਾਰਿਆਂ ਦਾ ਫਰਜ਼ ਬਣਦਾ, ਤੁਸੀਂ ਜਿੱਥੇ ਵੀ ਜਿਸ ਘਰ 'ਚ ਤੁਸੀਂ ਜਾਂਦੇ ਹੋ ਉੱਥੇ ਪ੍ਰਚਾਰ ਕਰਿਆ ਕਰੋ। ਤੇ ਤੁਸੀਂ ਕਹਿ ਸਕਦੇ ਹੋ ਜੀ ਸਾਨੂੰ ਤਾਂ ਕੁਛ ਪਤਾ ਹੀ ਨਹੀਂ ਕਿਵੇਂ ਕਰੀਏ। ਪ੍ਰਚਾਰ ਇਸ ਤਰ੍ਹਾਂ ਹੁੰਦਾ ਵੀ ਗੁਰੂ ਨਾਨਕ ਸਾਹਿਬ ਦੇ ਘਰ ਦੀ ਗੱਲ ਕਿਸੇ ਪਰਿਵਾਰ ਨੂੰ ਸੁਣਾ ਦੇਣੀ ਕਿ ਭਾਈ ਤੁਸੀਂ ਦੁਖੀ ਤਾਂ ਹੋ, ਤੁਸੀਂ ਗੁਰੂ ਸਾਹਿਬ ਦੀ ਬਾਣੀ ਤੋਂ ਦੂਰ ਹੋ। ਤੇ ਸਾਰਿਆਂ ਨੂੰ ਪ੍ਰੇਰ ਕੇ ਪੰਜ ਵਾਰੀ ਵਾਹਿਗੁਰੂ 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 ਕਰਵਾ ਦੇਣਾ, ਇਹ ਸਭ ਤੋਂ ਵੱਡੀ ਬਖਸ਼ਿਸ਼ ਹੈ। ਮਹਾਰਾਜ ਕਹਿੰਦੇ ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਜਪਾਇਆ ਕਰੋ ਬਾਣੀ, ਜਿੱਥੇ ਵੀ ਬਹਿੰਦੇ ਹੋ ਦੋ ਵਾਰੀ ਸਤਿਨਾਮ ਵਾਹਿਗੁਰੂ ਘਰ 'ਚ ਕਹਿਤਾ। ਇਹ ਬੜੀਆਂ ਵੱਡੀਆਂ ਨਾਮ ਦੀਆਂ ਕਮਾਈਆਂ ਨੇ। ਇਹ ਜਿਸ ਤਰ੍ਹਾਂ ਇਸ ਬੂਟੇ ਨੂੰ ਫਿਰ ਫਲ ਲੱਗਦਾ ਨਾ, ਫਿਰ ਫਲ ਵੀ ਆਨੰਦ ਦਾ ਹੀ ਹੈ। ਬਹੁਤ ਬਖਸ਼ਿਸ਼ਾਂ ਰਹਿਮਤਾਂ ਵਰਤਦੀਆਂ ਨੇ। ਤੇ ਮਾਤਾ ਮਾਤਾ ਗੁਜਰ ਕੌਰ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਅਸਾਮ 'ਚ ਗਏ ਨੇ। ਉੱਥੋਂ ਹੀ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਹੁਕਮਨਾਮਾ ਭੇਜਿਆ ਕਿ ਇਸ ਭੁਝੰਗੀ ਦਾ ਨਾਂ ਨਾ ਗੋਬਿੰਦ ਰਾਏ ਰੱਖ ਦਿਓ। ਫਿਰ ਨਾਮ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੋਬਿੰਦ ਰਾਏ ਰੱਖਿਆ ਤੇ ਸਾਰੇ ਪਟਨੇ ਦੇ ਵਿੱਚ ਬੜੀਆਂ ਖੁਸ਼ੀਆਂ ਸਨ। ਪਟਨੇ ਸ਼ਹਿਰ ਨੂੰ ਬਹੁਤ ਵੱਡਾ ਸਰਾਪ ਸੀ ਮਹਾਤਮਾ ਬੁੱਧ ਦਾ ਦਿੱਤਾ ਹੋਇਆ ਵੀ ਇੱਥੇ ਪਾਣੀ ਤੇ ਅੱਗ ਦੀ ਸਦਾ ਹੀ ਇੱਥੇ ਰੌਲਾ ਰਹੂਗਾ। ਪਰ ਜਿਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ, ਆਨੰਦ ਬਣਿਆ, ਖੁਸ਼ੀਆਂ ਖੇੜੇ ਉਸ ਧਰਤੀ ਤੇ ਵਰਤਣ ਲੱਗ ਪਏ, ਜਿਹੜਾ ਆਪਣਾ ਤਖਤ ਵੀ ਸ਼੍ਰੀ ਪਟਨਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਹੁਣ ਗੁਰੂ ਸਾਹਿਬ ਮਹਾਰਾਜ ਗੋਬਿੰਦ ਰਾਏ ਦਾ ਪ੍ਰਕਾਸ਼ ਹੋਇਆ ਤੇ ਕੜਾਮ ਸ਼ਹਿਰ ਦਾ ਪਟਿਆਲੇ ਦਾ ਇੱਕ ਭੀਖਨ ਸ਼ਾਹ, ਭੀਖਨ ਸ਼ਾਹ ਮੁਸਲਮਾਨ ਬੜਾ ਵੱਡਾ ਪੀਰ ਸੀ। ਇੰਨਾ ਜਪ ਤਪ ਕਰਨਾ, ਬੜੀ ਦਿਵ ਦ੍ਰਿਸ਼ਟੀ, ਬੜੀ ਦੂਰ ਤੱਕ ਉਹ ਦ੍ਰਿਸ਼ਟੀ ਨਾਲ ਦੇਖ ਸਕਦਾ ਸੀ। ਅੱਜ ਉਹ ਨਮਾਜ਼ ਨੂੰ ਅਦਾ ਕਰਨ ਲੱਗਿਆ। ਜਦੋਂ ਨਮਾਜ਼ ਨੂੰ ਅਦਾ ਕਰਨ ਲੱਗਿਆ ਨਾ, ਤੇ ਪਹਿਲਾਂ ਪੱਛਮ ਵੱਲ ਰੋਜ਼ ਕਰਦਾ ਸੀ, ਅੱਜ ਚੜ੍ਹਦੇ ਵੱਲ ਕਰਤੀ। ਇੱਕ ਵਾਰੀ ਸਾਰੇ ਬੋਲੋ ਸਤਨਾਮ ਸ੍ਰੀ, ਫਿਰ ਬੋਲੋ ਸਤਨਾਮ ਸ੍ਰੀ। ਇਹਦੇ ਨਾਲ ਚੜ੍ਹਦੀ ਕਲਾ ਬਣ ਜਾਂਦੀ ਹੈ, ਮਨ ਫੁਰਨਾ ਨਹੀਂ ਬਣਾਉਂਦਾ ਗਾ। ਜਿੰਨਾ ਕੰਮ ਸਾਵਧਾਨੀ ਨਾਲ ਹੋਵੇ ਨਾ, ਜਿੰਨਾ ਕੰਮ ਸਚਿਆਰਾ ਤੇ ਪਿਆਰਾ ਹੋਵੇ, ਮਾਂ ਵੀ ਕਹਿ ਦਿੰਦੀ ਹੈ, ਨੀ ਧੀਏ ਤੂੰ ਬਹੁਤ ਸਚਿਆਰਾ ਕੰਮ ਕਰਦੀ ਹੈ, ਤੂੰ ਬਹੁਤ ਪਿਆਰਾ ਕੰਮ ਕਰਦੀ ਹੈ। ਇੱਧਰੋਂ ਨਾਲ ਦੇ ਭੀਖਨ ਭੀਖਨ ਸ਼ਾਹ ਦੇ ਚੇਲੇ ਕਹਿੰਦੇ ਜੀ ਹਰ ਰੋਜ਼ ਆਪਾਂ ਛਿਪਦੇ ਨੂੰ ਕਰਦੇ ਹਾਂ, ਅੱਜ ਚੜ੍ਹਦੇ ਨੂੰ ਸਲਾਮਾਂ ਕਿਵੇਂ? ਭੀਖਨ ਸ਼ਾਹ ਕਹਿੰਦਾ ਸੰਸਾਰ ਦੀ ਧਰਤੀ ਤੇ ਸੰਸਾਰ ਤੇ ਪ੍ਰਕਾਸ਼ ਦੇਣ ਲਈ ਇੱਕ ਰੱਬੀ ਰੂਹ ਦਾ ਪ੍ਰਕਾਸ਼ ਹੋਇਆ, ਉਹ ਸਾਰਾ ਕੁਛ ਵਾਰ ਦੂ, ਸਾਰਾ ਕੁਛ ਕੁਰਬਾਨ ਕਰ ਦੂ, ਪਰ ਉਹ ਚੜ੍ਹਦੀ ਕਲਾ ਨਹੀਂ ਜੇ ਛੱਡੂਗਾ। ਬੋਲੋ ਸਤਨਾਮ। ਵੀ ਚੜ੍ਹਦੀ ਕਲਾ ਚ ਰਹੂ ਤੇ ਆਪਾਂ ਉਸ ਚੜ੍ਹਦੀ ਕਲਾ ਦੇ ਦਰਸ਼ਨ ਕਰਨ ਜਾਣਾ। ਨਾਲ ਦੇ ਚੇਲੇ ਕਹਿਣ ਲੱਗੇ, ਭੀਖਨ ਸ਼ਾਹ ਪੀਰ ਨੂੰ ਕੀ ਹੋ ਗਿਆ? ਹਰ ਰੋਜ਼ ਆਪਾਂ ਛਿਪਦੇ ਨੂੰ ਸਲਾਮਾਂ ਕਰਦੇ ਹਾਂ, ਨਮਾਜ਼ ਪੜ੍ਹਦੇ ਹਾਂ ਤੇ ਚੜ੍ਹਦੇ ਵੱਲ ਕਰਨ ਜਾ ਰਹੇ ਹਾਂ। ਸਾਰੇ ਨਾਲ ਤੁਰੇ। ਭੀਖਨ ਸ਼ਾਹ ਫਕੀਰ, ਦੇਖੋ ਮਹਾਰਾਜ ਨੇ ਸਾਨੂੰ ਇੱਕੋ ਫੁੱਲ ਦੇ ਗੁਲਦਸਤੇ ਬਣਾ ਕੇ ਭੇਜਿਆ। ਜੇ ਤੁਹਾਡੇ ਨਗਰ 'ਚ ਕੋਈ ਰਾਮ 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 ਕਰਦਾ, ਉਹਦੇ ਨਾਲ ਪੂਰਾ ਪਿਆਰ ਕਰੋ, ਫੇਰ ਰੱਬ ਨਾਲ ਬਣਨੀ ਹੈ। ਜੇ ਕੋਈ ਅੱਲਾ ਅੱਲਾ ਕਰਦਾ, ਉਹਨੂੰ ਪੂਰਾ ਭਰ ਕੇ ਪਿਆਰ ਕਰੋ, ਫੇਰ ਅੱਲਾ ਨਾਲ ਬਣਨੀ ਹੈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਾਮ ਰਾਮ, ਅੱਲਾ ਅੱਲਾ, ਵਾਹਿਗੁਰੂ, ਬੀਠਲ, ਨਰਾਇਣ ਬਹੁਤ ਨਾਮ ਨੇ। ਰੱਬ ਨੂੰ ਯਾਦ ਕਰਨਾ ਹੈ, ਉਹ ਵਾਹਿਗੁਰੂ ਦੇ ਘਰ ਦੀ ਇਬਾਦਤ ਕਰਨੀ ਹੈ। ਮਹਾਰਾਜ ਕਹਿੰਦੇ ਤੁਸੀਂ ਭਰ ਕੇ ਵਾਹਿਗੁਰੂ ਦੇ ਨਾਮ ਨਾਲ ਜੁੜੇ ਰਿਹਾ ਕਰੋ।
ਹਰ ਇੱਕ ਨੂੰ ਪਿਆਰ 'ਚ ਰੱਖੋ। ਸਾਧੂ ਸੰਤ ਕਿੰਨਾ ਪਿਆਰ ਕਰਦੇ ਨੇ, ਕੋਈ ਆਵੇ ਉਹਦੀ ਸੁਣਦੇ ਨੇ, ਉਹਨੂੰ ਜਲ ਪਾਣੀ ਛਕਾਉਂਦੇ ਨੇ, ਕਿਉਂਕਿ ਉਹਨਾਂ ਨੇ ਵਾਹਿਗੁਰੂ ਦੇ ਵਰਤਾਂਤ ਨੂੰ, ਵਾਹਿਗੁਰੂ ਦੀ ਬਖਸ਼ਿਸ਼ ਨੂੰ, ਉਹ ਪ੍ਰਕਾਸ਼ ਨੂੰ ਉਹ ਮਾਣ ਲੈਂਦੇ ਨੇ ਵੀ ਆਪਣੇ ਗੁਰੂ ਦਾ ਇਹ ਹੁਕਮ ਹੈ ਕਿ ਸਾਰਿਆਂ ਨਾਲ ਪਿਆਰ ਕਰਨਾ, ਸਾਰਿਆਂ ਨਾਲ ਮੁਹੱਬਤ ਕਰਨੀ ਹੈ, ਆਪਣੇ ਅੰਦਰ ਈਰਖਾ ਦਵੈਤ ਨਹੀਂ ਜੇ ਰੱਖਣੀ। ਜਦੋਂ ਪਟਨਾ ਸਾਹਿਬ ਦੀ ਉਸ ਜੂਹ 'ਚ ਜਾਂਦਾ ਹੈ, ਭੀਖਣ ਸ਼ਾਹ ਨੇ ਨਮਸਕਾਰ ਕਰੀ, ਡੰਡੌਤ ਬੰਦਨਾ ਕਰੀ, ਕਹਿੰਦੇ ਸਾਰੇ ਨਾਲ ਦੇ ਪੀਰਾਂ ਨੇ ਵੀ ਕਰੀ, ਨਾਲ ਚੇਲਿਆਂ ਨੇ ਕਰੀ। ਜਦੋਂ ਦਰਸ਼ਨ ਕਰਨ ਲਈ ਅੱਗੇ ਗਿਆ, ਜਾ ਕੇ ਕਹਿੰਦੇ ਵੀ ਸਾਨੂੰ ਬਾਲਕ ਦੇ ਦਰਸ਼ਨ ਕਰਾਓ। ਮਾਮਾ ਕਿਰਪਾਲ ਸਿੰਘ ਕਹਿੰਦਾ ਵੀ ਭੁਝੰਗੀ ਛੋਟਾ, ਮੈਂ ਭੈਣ ਨੂੰ ਪੁੱਛਿਆ ਵਾਂ। ਭੈਣ ਕੋਲੇ ਗਿਆ ਤੇ ਭੈਣ ਕਹਿੰਦੀ ਨਾ ਨਾ, ਪਿਤਾ ਗੁਰੂ ਤੇਗ ਬਹਾਦਰ ਸਾਹਿਬ ਹੈ ਨਹੀਂ, ਕੁਛ ਕੁ ਵੱਡਾ ਹੋਊਗਾ ਫੇਰ ਦਰਸ਼ਨ ਕਰਾਵਾਂਗੇ, ਹਜੇ ਛੋਟਾ ਹੀ ਹੈ। ਤੇ ਭੀਖਣ ਸ਼ਾਹ ਕਹਿਣ ਲੱਗਾ ਛੋਟਾ ਨਹੀਂ, ਇਹ ਤਾਂ ਬਹੁਤ ਵੱਡਾ ਹੈ, ਇਹ ਤਾਂ ਬਹੁਤ ਵੱਡਾ ਹੈ, ਇਹ ਤਾਂ ਬਹੁਤ ਵੱਡੀਆਂ ਕਮਾਈਆਂ ਲੈ ਕੇ ਸੰਸਾਰ ਤੇ ਆਇਆ ਹੈ। ਤੇ ਭੀਖਣ ਸ਼ਾਹ ਕਹਿੰਦਾ ਮੈਂ ਦਰਸ਼ਨ ਕਰਨ ਆਇਆ, ਮੈਂ ਦਰਸ਼ਨ ਕਰਨ ਤੋਂ ਬਿਨਾਂ ਨਹੀਂ ਜੇ ਜਾਣਾ। ਫੇਰ ਭੈਣ ਕੋਲੇ ਗਿਆ, ਭੈਣ ਨੇ ਕਿਹਾ ਵੀ ਦੇਖ ਵੀ ਪਿਤਾ ਕੋਲ ਨਹੀਂ ਭਰਾਵਾ, ਜੇ ਬਹੁਤ ਕਰਦਾ ਜਿੱਦ ਕਰਦਾ, ਮਨ 'ਚ ਚਾਅ ਹੈ, ਤੂੰ ਇੱਕ ਵਾਰੀ ਫੇਰ ਕਹਿ ਦੇ ਵੀ ਦਰਸ਼ਨ ਪਿਤਾ ਦੇ ਆਉਣ ਤੋਂ ਕਰਾਵਾਂਗੇ। ਭੀਖਣ ਸ਼ਾਹ ਕਹਿੰਦਾ ਨਾ, ਜਿੰਨਾ ਚਿਰ ਦਰਸ਼ਨ ਨਹੀਂ ਕਰਾਉਂਦੇ ਮੈਂ ਤੁਹਾਡੇ ਬਾਰ 'ਚ ਬੈਠਾ ਹੀ ਰਹੂੰਗਾ, ਮੈਂ ਦਰਸ਼ਨ ਕਰਨ ਆਇਆ ਤੇ ਦਰਸ਼ਨ ਕਰਕੇ ਜਾਵਾਂਗਾ। ਇਹ ਤੁਸੀਂ ਭਰ ਕੇ ਕਿਹਾ ਕਰੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਕਰਨ ਆਏ ਆ ਤੇ ਦਰਸ਼ਨ ਕਰਕੇ ਜਾਣਾ ਹੈ। ਤੁਹਾਡੇ ਪ੍ਰਕਾਸ਼ ਦਾ, ਤੁਹਾਡੇ ਪਿਆਰ ਦਾ, ਤੁਹਾਡੀ ਭਗਤੀ ਦਾ, ਤੁਹਾਡੇ ਨਿਤਨੇਮ ਦਾ ਵੱਡਾ ਖਜ਼ਾਨਾ ਮਹਾਰਾਜ ਮੈਂ ਲੈ ਕੇ ਜਾਣਾ ਹੈ। ਮੈਂ ਤੁਹਾਡੇ ਦਰ ਨਾਲ ਪਿਆਰ ਕਰਦਾ, ਐਸਾ ਦਰ ਮੈਂ ਮਹਾਰਾਜ ਕਿਵੇਂ ਛੱਡਾਂ। ਤੇ ਮਾਮਾ ਕਿਰਪਾਲ ਸਿੰਘ ਭੈਣ ਨੂੰ ਕਹਿੰਦਾ ਭੈਣੇ ਉਹ ਸਮੇਤ ਚੇਲਿਆਂ ਬੈਠਾ, ਲਿਆ ਫੜਾ ਮੈਂ ਬੁੱਕਲ ਚ ਦੇ ਪੁੱਤ ਨੂੰ, ਭੁਝੰਗੀ ਨੂੰ ਲਿਆ। ਦਰਸ਼ਨ ਕਰਾਏ ਤੇ ਨਿਹਾਲ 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 ਬਹੁਤ ਖੁਸ਼ ਹੋਇਆ। ਇਤਿਹਾਸ ਵਿੱਚ ਰੱਖਿਆ, ਉਹਨੇ ਕੁੱਜੀਆਂ ਰੱਖੀਆਂ, ਬੱਚਾ ਭੁਝੰਗੀ ਸੀ, ਹੱਥ ਮਾਰਿਆ, ਸਾਰਾ ਦੁੱਧ ਪਾਣੀ ਇਕੱਠਾ ਕਰਤਾ। ਉਹ ਕਹਿੰਦਾ ਵੀ ਇਹ ਤਾਂ ਬਹੁਤ ਵੱਡਾ ਰੱਬ ਹੈ, ਇਹ ਤਾਂ ਸਾਰੇ ਸੰਸਾਰ ਨੂੰ ਇੱਕ ਕਰਨ ਲਈ ਆਇਆ ਹੈ, ਇੱਕ ਨਾਲ ਜੋੜੂਗਾ, ਇੱਕ ਦੀ ਗੱਲ ਕਰੂਗਾ, ਇੱਕ ਤੋਂ ਹੀ ਕੁਰਬਾਨ ਜਾਊਗਾ। ਕਹਿੰਦੇ ਭੀਖਣ ਸ਼ਾਹ ਨੇ ਬਹੁਤ ਉਸ ਧਰਤੀ ਨੂੰ ਸਜਦਾ ਕੀਤਾ। ਉਸੇ ਧਰਤੀ ਤੇ ਅੱਲਾ ਅੱਲਾ ਕਰਨ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਕੋਲ ਗਿਆ। ਅਗਲਾ ਵਰਤਾਂਤ ਉਸੇ ਇਤਿਹਾਸ ਦਾ, ਉਸੇ ਪਟਨਾ ਸਾਹਿਬ ਦੀ ਧਰਤੀ ਦਾ। ਸ਼ਿਵਦੱਤ ਪੰਡਤ ਕਹਿ ਰਿਹਾ ਸੀ ਰਾਮ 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 ਰਾਮ। ਤੇ ਗੋਬਿੰਦ ਰਾਏ ਕਹਿੰਦਾ ਝਾਤੀ ਵੀ ਛੇੜ ਦੇਣਾ। ਕਹਿੰਦਾ ਜਿਹਨੂੰ ਯਾਦ ਕਰਦਾ ਇਉਂ ਨਹੀਂ ਜੇ ਮਿਲਣਾ, ਬਹੁਤ ਗਹਿਰਾ ਧਿਆਨ ਲੈ ਕੇ ਜਾ।
ਤੂੰ ਹਰ ਰੋਜ਼ ਜਿਹਦੇ ਪਿਆਰ 'ਚ ਬਹਿਣਾ ਉਹ ਤੈਨੂੰ ਮਿਲਦਾ ਤਾਂ ਹੈ ਹੀ ਨਹੀਂ, ਤੂੰ ਜਿਹਦੀ ਯਾਦ 'ਚ ਸਦੀਵੀ ਬੈਠਾ। ਕਹਿੰਦਾ ਮੈਂ ਨਾ ਗੋਬਿੰਦ ਰਾਏ, ਮੈਂ ਜਿਹਨੂੰ ਪਿਆਰ ਕਰਦਾ, ਮੈਂ ਕ੍ਰਿਸ਼ਨ ਭਗਵਾਨ ਨੂੰ ਬਹੁਤ ਪਿਆਰ ਕਰਦਾ, ਮੈਂ ਉਹਨੂੰ ਮਿਲਣ ਆਇਆ ਆਪਦੇ ਰਾਮ ਨੂੰ। ਗੋਬਿੰਦ ਰਾਏ ਕਹਿਣ ਲੱਗੇ ਵੀ ਮਿਲਾ ਦਿੰਨੇ ਆ। ਕਹਿੰਦੇ ਤੂੰ ਅੱਖਾਂ ਬੰਦ ਕਰਕੇ ਦੋ ਕੁ ਵਾਰੀ ਰਾਮ ਰਾਮ ਕਰ। ਜਦੋਂ ਸ਼ਿਵਦੱਤ ਪੰਡਤ ਨੇ ਕੀਤਾ ਰਾਮ, ਆ ਸੁਣਿਓ ਰਾਮ, ਤੇ ਗੁਰੂ ਗੋਬਿੰਦ ਰਾਏ ਨੇ ਰਾਮ ਦੇ ਰੂਪ 'ਚ ਦਰਸ਼ਨ ਦੇ ਤੇ। ਬੋਲੋ ਸਤਨਾਮ। ਦਰਸ਼ਨ ਕਰਨੇ ਆਪਾਂ। ਫੇਰ ਜਦੋਂ ਸ਼ਿਵਦੱਤ ਪੰਡਤ ਚਰਨੀ ਲੱਗ ਗਿਆ, ਕਹਿੰਦਾ ਤੂੰ ਰਾਮ, ਤੂੰ ਕ੍ਰਿਸ਼ਨ, ਤੂੰ ਰੱਬ, ਤੂੰ ਓਏ ਤੂੰ ਸਾਰਾ ਕੁਛ ਆ ਵਾਹਿਗੁਰੂ, ਤੁਸੀਂ ਹੋ ਗੋਬਿੰਦ ਰਾਏ। ਕਹਿੰਦਾ ਗਾਂਹ ਨਾ ਦੱਸੀ, ਗੱਜ ਵੱਜ ਕੇ ਰਾਮ ਰਾਮ ਦੀ ਭਗਤੀ ਕਰ, ਤੂੰ ਰਾਮ ਦੇ ਇਸ ਮਾਰਗ ਤੇ ਤੁਰਿਆ, ਤੇਰੀ ਸਦੀਵੀ ਤੈਨੂੰ ਉਸ ਵਾਹਿਗੁਰੂ ਦੇ ਦਰ ਦਰ ਤੋਂ ਖੁਸ਼ੀਆਂ ਮਿਲਣਗੀਆਂ। ਇਤਿਹਾਸ 'ਚ ਲਿਖਿਆ ਹੈ ਕਿ ਧੰਨ ਗੁਰੂ ਗੋਬਿੰਦ ਗੋਬਿੰਦ ਰਾਏ ਨੂੰ ਮਾਂ ਕਹਿਣ ਲੱਗੀ, ਪੁੱਤ ਹੱਥ ਖਾਲੀ ਤੇਰੇ ਸੋਹਣੇ ਨਹੀਂ ਜੇ ਲੱਗਦੇ। ਮਾਂ ਨੇ ਸੋਨੇ ਦੇ ਕੰਗਣ ਦੇ ਤੇ। ਸੋਨਾ ਸੋਨਾ ਮਾੜਾ ਨਹੀਂ, ਪਰ ਸੋਨਾ ਕੰਨਾਂ 'ਚ ਪਾਉਣਾ, ਨੱਕ 'ਚ ਪਾਉਣਾ, ਤੇ ਬਾਬਾ ਜੀ ਬੈਠੇ ਨੇ ਪੰਜ ਪਿਆਰੇ ਸਿੰਘ ਸਾਹਿਬਾਨ ਦੀ ਸੇਵਾ ਕਰਦੇ ਨੇ, ਮਹਾਰਾਜ ਕਹਿੰਦੇ ਨਹੀਂ ਪਾਉਣਾ। ਮਹਾਰਾਜ ਨੇ ਸਾਨੂੰ ਸਰਬ ਲੋਹ ਦਾ ਕੜਾ ਦਿੱਤਾ ਹੈ, ਸਰਬ ਕਲਾ ਸਮਰੱਥ। ਮਹਾਰਾਜ ਕਹਿੰਦੇ ਸਰਬ ਲੋਹ ਦਾ ਕੜਾ ਰੱਖੀ, ਗੁਰੂ ਸਮਰੱਥ ਆ, ਉਹ ਸਾਰੀਆਂ ਕਲਾ 'ਚ ਵਰਤਦਾ ਹੈ। ਜਦੋਂ ਤੂੰ ਕੜਾ ਸਰਬ ਲੋਹ ਦਾ ਪਾ ਕੇ ਤੁਰੇਗਾ, ਤੇਰਾ ਜੀਵਨ ਲੋਹੇ ਵਰਗਾ ਬਣ ਜੂਗਾ, ਤੈਨੂੰ ਮਹਾਰਾਜ ਕਹਿੰਦੇ ਤੱਤੀ ਵਾਓ ਨਹੀਂ ਲੱਗ ਸਕਦੀ। ਅੱਜ ਅਸੀਂ ਇਸ ਚੀਜ਼ਾਂ ਤੋਂ ਦੂਰ ਹੁੰਦੇ ਜਾਂਦੇ ਹਾਂ। ਦੋ ਕੰਗਣ ਪਾਤੇ, ਦੋ ਕੜੇ ਪਾਤੇ, ਇੱਕ ਤਾਂ ਨਦੀ 'ਚ ਸਿੱਟੀ ਜਾਂਦਾ ਉੱਥੇ। ਜਦੋਂ ਮਾਂ ਨੇ ਪੁੱਛਿਆ ਵੀ ਪੁੱਤ ਕੜਾ ਕੰਗਣ ਸੋਨੇ ਦਾ ਕਿੱਥੇ ਗਿਆ? ਕਹਿੰਦਾ ਮਾਂ ਉਹ ਤਾਂ ਜਿੱਥੇ ਜਾਣਾ ਸੀ ਉੱਥੇ ਗਿਆ। ਕਹਿੰਦੀ ਪੁੱਤ ਦੱਸ, ਮਾਂ ਨੂੰ ਪਿਆਰ ਹੁੰਦਾ ਨਾ, ਮਾਂ ਦਾ ਤਾਂ ਮਾਂ ਦਾ ਪਿਆਰ ਹੁੰਦਾ। ਭਰਾ ਨੂੰ ਕਹਿੰਦੀ ਵੇ ਭਰਾਵਾ, ਇਹਨੇ ਤਾਂ ਸੋਨੇ ਦਾ ਕੰਗਣ ਪਤਾ ਨਹੀਂ ਕਿੱਥੇ ਸੁੱਟ ਤਾ, ਪੁੱਛ ਇਹਨੂੰ। ਤੇ ਗੋਬਿੰਦ ਰਾਏ ਨੂੰ ਜਦੋਂ ਪੁੱਛਿਆ, ਕਹਿੰਦੇ ਆ ਜਾਓ ਨਾਲ ਹੀ ਆ ਜਾਓ। ਦੂਜਾ ਕੰਗਣ ਵੀ ਕੱਢਿਆ ਤੇ ਲਿਜਾ ਕੇ ਨਦੀ 'ਚ ਰੱਖਦਾ। ਕਹਿੰਦਾ ਮਾਂ ਇੱਥੇ ਹੀ ਪਹਿਲਾਂ ਸੀ, ਆਹ ਦੂਜਾ ਵੀ ਉੱਥੇ ਹੀ ਹੈ। ਕਹਿਣ ਤੋਂ ਭਾਵ ਗੋਬਿੰਦ ਰਾਏ ਨੇ ਸਾਨੂੰ ਸਰਬ ਲੋਹੇ ਦੇ ਕੜੇ ਦਿੱਤੇ ਸਨ। ਮਹਾਰਾਜ ਕਹਿੰਦੇ ਜਦੋਂ ਤੇਰੇ ਹੱਥ 'ਚ ਕੜਾ ਪੈ ਗਿਆ, ਗੁਰੂ ਗੋਬਿੰਦ ਸਿੰਘ ਕਲਗੀਧਰ ਕਹਿੰਦੇ ਮੈਂ ਤੇਰੀ ਬਾਂਹ ਘੁੱਟ ਕੇ ਫੜ ਲਈ, ਹੁਣ ਕਾਇਮ ਰਹੀਂ ਤੂੰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਤੈਨੂੰ ਤੱਤੀ ਵਾਓ ਨਹੀਂ ਉਹ ਲੱਗਣ ਦਿੱਤਾ। ਜਿਸ ਸਥਾਨ ਤੇ ਬੈਠੇ ਆ, ਇਸ ਸਥਾਨ ਤੇ ਮਹਾਂਪੁਰਖਾਂ ਦਾ ਹੱਥ ਕਿਹਨੇ ਫੜਿਆ ਸੀ? ਧਿਆਨ ਦਿਓ ਖਾਂ, ਬਾਬਾ ਗੇਜਾ ਸਿੰਘ ਜੀ ਦਾ ਹੱਥ ਬਾਬਾ ਈਸ਼ਰ ਸਿੰਘ ਜੀ ਨੇ ਫੜਿਆ ਸੀ, ਤੇ ਬਾਬਾ ਈਸ਼ਰ ਸਿੰਘ ਜੀ ਦਾ ਗੁਰੂ ਗੋਬਿੰਦ ਸਿੰਘ ਕਲਗੀਧਰ ਨੇ ਫੜਿਆ ਸੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਲਗਾਤਾਰ ਆਪਦੀ ਜੋਤ ਨੂੰ, ਵਰਤਾਂਤ ਨੂੰ ਲਗਾਤਾਰ ਵਰਤਾਵਾ ਵਰਤਾਉਂਦੇ ਰਹਿੰਦੇ ਨੇ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵਾਹਿਗੁਰੂ ਪਰਮੇਸ਼ਰ ਨੇ ਦੋ ਭਾ ਨਹੀਂ ਕੀਤੇ। ਤੁਸੀਂ ਪਿਆਰ ਕਰੀ ਚੱਲੋ, ਤੁਸੀਂ ਜਪਜੀ ਸਾਹਿਬ ਕਰੀ ਚੱਲੋ, ਰਾਮ ਰਾਮ ਸਤਨਾਮ ਵਾਹਿਗੁਰੂ ਕਹੀ ਚੱਲੋ, ਮਹਾਰਾਜ ਨੇ ਤੁਹਾਡੇ ਤੇ ਅਸੀਸ, ਵਾਹਿਗੁਰੂ ਨੇ ਤੁਹਾਡੇ ਤੇ ਕਿਰਪਾ ਵਰਤਾ ਦੇਣੀ ਹੈ। ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਇੱਕ ਵਾਰੀ ਵਾਹਿਗੁਰੂ ਕਿਹਾ ਹੋਵੇ। ਸੱਚੀ ਅਸੀਂ ਡੋਲ ਜੇ ਜਾਂਦੇ ਹਾਂ, ਡਿੱਗਦੇ ਜੇ ਰਹਿੰਦੇ ਹਾਂ, ਡੋਲਦੇ ਹਾਂ। ਮਹਾਰਾਜ ਕਹਿੰਦੇ ਡੋਲੀ ਦਾ ਨਹੀਂ ਹੁੰਦਾ, ਭਰ ਕੇ ਕਿਹਾ ਕਰ, ਹਉ ਆਇਆ ਦੂਰੋਂ ਚੱਲ ਕੇ। ਮਹਾਰਾਜ ਦੂਰੋਂ ਆਏ ਆ ਚੱਲ ਕੇ, ਮਹਾਰਾਜ ਸਾਡਾ ਨਗਰ ਬਹੁਤ ਦੂਰ ਆ। ਮਹਾਰਾਜ ਕਹਿੰਦੇ ਇਹ ਦੂਰੀ ਦੀ ਗੱਲ ਨਾ ਕਰ, ਬਹੁਤ ਜਨਮਾਂ ਦਾ ਤੁਰਿਆ ਤੂੰ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਈ ਜੀਓ। ਮੈਂ ਆਸਾ, ਮੈਂ ਆਸਾ ਰੱਖੀ ਆ ਮਹਾਰਾਜ, ਮੈਂ ਦਸਵੀਂ ਤੇ ਆਉਣਾ, ਮਹਾਰਾਜ ਮੇਰੀ ਆਸ ਪੂਰੀ ਕਰੋ। ਆਸ ਹੀ ਅਰਦਾਸ ਬਣਦੀ ਹੈ, ਅਰਦਾਸ ਹੀ ਆਸ ਨੂੰ ਪੂਰੀ ਕਰਦੀ ਹੈ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਮਹਾਰਾਜ ਮੇਰੇ ਸਾਰੇ ਦੁੱਖ ਦੂਰ ਕਰ ਦਿਓ। ਉਸੇ ਧਰਤੀ ਤੇ ਰਾਜੇ ਮੈਣੀ ਦੀ ਘਰ ਵਾਲੀ ਕਹਿੰਦੀ, ਆਪਣਾ ਇੰਨਾ ਰਾਜ ਭਾਗ ਹੈ, ਆਪਣਾ ਐਡਾ ਵੱਡਾ ਕਾਰੋਬਾਰ ਹੈ, ਆਪਣੇ ਘਰੇ ਪੋਤੀ ਕੋਈ ਨਹੀਂ। ਤੇ ਸ਼ਿਵਦੱਤ ਪੰਡਤ ਜਦੋਂ ਮੈਨੀ ਨੂੰ ਮਿਲਿਆ, ਮੈਨੂ ਨੂੰ ਕਹਿੰਦਾ, ਮੈਨੀ ਤੂੰ ਬਹੁਤ ਉਦਾਸ ਰਹਿੰਦੀ ਹੈ, ਤੂੰ ਰੋਂਦੀ ਕਾਹਤੋਂ ਰਹਿੰਦੀ? ਕਹਿੰਦੀ ਮੇਰੇ ਘਰ ਕੋਈ ਭੁਜੰਗੀ ਨਹੀਂ, ਮੇਰੇ ਘਰ ਕੋਈ ਪੁੱਤ ਨਹੀਂ, ਮੈਂ ਉਦਾਸ ਤਾਂ ਰਹਿੰਦੀ ਹਾਂ। ਕਹਿੰਦੀ ਮੈਨੀ ਨੂੰ ਕਹਿਣ ਲੱਗਾ ਸ਼ਿਵਦੱਤ ਪੰਡਤ, ਕਹਿੰਦਾ ਨਾ ਤੂੰ ਗੋਬਿੰਦ ਰਾਏ ਸਰਬ ਕਲਾ ਸਮਰੱਥ ਹੈ, ਉਹ ਸੰਸਾਰ ਤੇ ਬਖਸ਼ਿਸ਼ਾਂ ਵਰਤਾਉਣ ਲਈ ਆਏ ਹੋਏ ਨੇ, ਤੇ ਤੂੰ ਮੈਨੀ ਤੂੰ ਗੋਬਿੰਦ ਰਾਏ ਨੂੰ ਘਰ ਸੱਦ। ਕਹਿੰਦੀ ਮੈਂ ਕੀ ਸੁਨੇਹਾ ਭੇਜਾਂ, ਮੈਂ ਕੀ ਕਰਾਂ? ਤੇ ਸ਼ਿਵਦੱਤ ਪੰਡਤ ਕਹਿੰਦਾ ਕੁਛ ਨਹੀਂ ਕਰਨਾ, ਤੂੰ ਉਹਦੀ ਯਾਦ 'ਚ ਬਹਿਣਾ ਤੇ ਤੂੰ ਯਾਦ 'ਚ ਐਉਂ ਕਰਦੀ ਰਿਹਾ ਕਰ, ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰੋਜ਼ ਜਾਪ ਕਰਨਾ। ਗੋਬਿੰਦ ਰਾਏ ਨੇ ਲੈ ਕੇ ਨਾਲ ਭੁਝੰਗੀ ਆ ਕੇ ਮੈਣੀ ਵਾਹਿਗੁਰੂ ਵਾਹਿਗੁਰੂ ਕਰਦੀ ਹੈ। ਗੋਬਿੰਦ ਰਾਏ ਬੁੱਕਲ 'ਚ ਬਹਿ ਕੇ ਕਹਿੰਦਾ, ਮਾਂ ਭੁੱਖ ਲੱਗੀ ਹੈ। ਬੋਲੋ ਸਤਨਾਮ। ਤੇ ਰਾਣੀ ਮੈਣੀ ਰੋ ਰੋ ਅੱਖਾਂ ਦੇ ਵਿੱਚੋਂ ਵਿਰਾਗ ਕਹਿੰਦੀ, ਮੈਨੂੰ ਪੁੱਤ ਕਿਹਾ ਹੀ ਕਿਸੇ ਨੇ। ਕਹਿੰਦਾ ਮਾਂ ਪੁੱਤ ਦੇ ਹੁੰਦੇ ਰੋਈਦਾ ਨਹੀਂ ਹੁੰਦਾ, ਮੈਂ ਤੇਰਾ ਪੁੱਤ ਤੂੰ ਮੇਰੀ ਮਾਂ। ਤੇ ਰਾਣੀ ਮੈਣੀ ਵੀ ਮਹਿਲਾਂ 'ਚ ਗੋਬਿੰਦ ਰਾਏ ਨੇ ਹੱਸਣ ਲਾਤੀ। ਬੇਅੰਤ ਖੁਸ਼ੀਆਂ ਉਸ ਧਰਤੀ ਤੇ ਵਰਤਾਈਆਂ। ਸੋ ਆਪਾਂ ਬਹੁਤਾ ਸਮਾਂ ਨਾ ਲਈਏ ਕਿਉਂਕਿ ਮੌਸਮ ਪੋਹ ਦੇ ਦਿਹਾੜੇ ਚੱਲਦੇ ਨੇ, ਅੱਗੇ ਜਾ ਕੇ ਮਾਘ ਦਾ ਮਹੀਨਾ ਸ਼ੁਰੂ ਹੋ ਜਾਣਾ। ਗੱਲ ਇੱਥੇ ਜੇ ਆ ਕੇ ਮੁੱਕਦੀ ਹੈ ਵੀ ਮਾਘ ਦਾ ਮਹੀਨਾ ਆ ਗਿਆ, ਮਾਘ ਦੇ ਮਹੀਨੇ 'ਚ ਰੱਜ ਗੱਜ ਵੱਜ ਕੇ ਭਗਤੀ ਕਰੋ। ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਉ। ਪੋਹ ਦੇ ਮਹੀਨੇ 'ਚ ਮਹਾਰਾਜ ਦਾ ਸਾਰਾ ਪਰਿਵਾਰ ਵਿਛੜ ਗਿਆ। ਇੱਕ ਹਫ਼ਤਾ ਸੀ, ਹਫ਼ਤੇ 'ਚ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰਾ ਪਰਿਵਾਰ ਬੇੜੇ 'ਚ ਬਹਾਤਾ ਵੀ ਤੁਸੀਂ ਹੋ, ਤੁਹਾਡੇ ਤੇ ਆਪਣੇ ਤੇ ਮਹਾਰਾਜ ਨੇ ਮਾਣ ਕੀਤਾ। ਫਿਰ ਮਾਘ ਦੇ ਮਹੀਨੇ 'ਚ ਮਾਘ ਦੇ ਮਾਘੀ ਦੇ ਦਿਹਾੜੇ ਆ ਗਏ ਨੇ। ਸੋ ਇਸੇ ਤਰ੍ਹਾਂ ਆਪਾਂ ਸਾਰਿਆਂ ਨੇ ਗੁਰੂ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ ਨੇ, ਗੁਰੂ ਸਾਹਿਬ ਮਹਾਰਾਜ ਦੀਆਂ ਅਸੀਸਾਂ ਨੂੰ ਪ੍ਰਾਪਤ ਕਰਨਾ। ਮਹਾਰਾਜ ਨੇ ਫਿਰ ਅੰਮ੍ਰਿਤ ਸੰਚਾਰ ਦੇ ਬਾਟੇ ਤਿਆਰ ਕੀਤੇ, ਅਨੰਦਪੁਰ ਸਾਹਿਬ ਵਸਾਇਆ, ਪੰਜ ਪਿਆਰੇ ਸਿੰਘ ਸਾਹਿਬਾਨ ਤਿਆਰ ਬਰ ਤਿਆਰ ਕੀਤੇ। ਇਸੇ ਤਰ੍ਹਾਂ ਆਪਾਂ ਉਸ ਲੜੀ ਦੇ ਤਹਿਤ ਵਾਹਿਗੁਰੂ ਦੇ ਨਾਮ ਨਾਲ ਜੁੜਨਾ, ਮਹਾਰਾਜ ਦੀ ਭਗਤੀ ਕਰਨੀ ਹੈ। ਸਾਧੂਆਂ ਦੇ ਪਾਵਨ ਪਵਿੱਤਰ ਸਥਾਨ ਤੇ ਬੈਠੇ ਹਾਂ, ਇਹੀ ਅਰਦਾਸ ਕਰਿਆ ਕਰੋ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਹਰ ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਪਾਂ ਪ੍ਰਕਾਸ਼ ਦਿਹਾੜੇ ਮਨਾ ਰਹੇ ਹਾਂ। ਸਾਰੇ ਆਪਾਂ ਆਪਦੀਆਂ ਹਾਜ਼ਰੀਆਂ ਲਵਾਉਣੀਆਂ।